ਹਾਂਜੀ ਵੀਰ ਜੀ, ਇਹ ਆਪਣੀ ਹੈਗੀ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ। ਜਿਹੜੀ ਮਲਚਿੰਗ ਵਿਧੀ ਵਾਲੀ ਸੀ, ਉਹਨੂੰ ਕੱਲ੍ਹ ਪਾਣੀ ਉਧਰ ਛੱਡਿਆ ਹੋਇਆ ਸੀ। ਇਹ ਸਰਫੇਸ ਸੀਡਰ ਵਾਲੀ ਨੂੰ ਆਪਾਂ ਕੱਲ੍ਹ ਤੋਂ ਲਾਉਣਾ। ਸਰਫੇਸ ਸੀਡਰ ਨਾਲ ਤਾਂ ਐਤਕੀ ਪਹਿਲੇ ਸਾਲੇ ਬੀਜੀ ਆ। ਪਿਛਲੇ ਚਾਰ ਸਾਲਾਂ ਤੋਂ ਮੈਂ ਛਿੱਟਾ ਮਾਰ ਕੇ ਕਟਰ ਫੇਰਦਾ ਸੀ। ਚਲੋ ਆਪਣਾ ਆਪਣਾ ਤਜਰਬਾ ਹਰੇਕ ਬੰਦੇ ਦਾ। ਵੀਰ, ਆਪਾਂ ਪਾਣੀ ਭਰ ਕੇ ਫੇਰ ਇਹ 'ਚ ਰਿਓ ਪਾਉਣਾ। ਚਾਲੀ ਕਿਲੋ ਪਹਿਲਾਂ ਪਾਤਾ, ਚਾਲੀ ਕਿਲੋ ਹੁਣ ਪਾ ਦੇਣਾ। ਵੀਹ ਕਿਲੋ ਦੇ ਵਾਧਾ ਘਾਟਾ ਕਿਤੇ ਹੋਇਆ, ਲੋੜ ਪੈ ਗਈ ਮਾੜੀ ਮੋਟੀ ਧਲੀਆਂ 'ਚ, ਉੱਥੇ ਪਾ ਦਾਂਗੇ। ਦੇਖੋ ਕਣਕ ਤੁਹਾਡੇ ਸਾਹਮਣੇ ਹੈ ਯਾਰ, ਕਿਤੇ ਗੁੱਲੀ ਡੰਡਾ ਹੈਗਾ ਮਾੜਾ ਮੋਟਾ, ਇਹ ਨਹੀਂ ਕਹਿੰਦਾ ਮੈਂ ਨਹੀਂ ਹੈਗਾ। ਜੇ ਕਿਤੇ ਮਾੜਾ ਮੋਟਾ ਹੈਗਾ, ਪਰਾਲੀ ਘੱਟ ਸੀ, ਉੱਥੇ ਆਪਾਂ ਸਪਰੇਅ ਹੁਣ ਮਾਰ ਦੇਣੀ।